ਪੰਜਾਬ ਸਰਕਾਰ ਦੇ ਵੱਲੋਂ ਨਗਰ ਨਿਗਮ ਵਿੱਚ ਚਲਾਈ ਗਈ ਠੇਕੇਦਾਰੀ ਪ੍ਰਥਾ ਤੇ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਦੇ ਨਾਲ ਹੋ ਰਹੀ ਧੱਕੇਸ਼ਾਹੀ ਦੇ ਖਿਲਾਫ Ludhiana ਦੇ ਨਗਰ ਨਿਗਮ ਜ਼ੋਨ ਏ ਵਿਖੇ ਮਿਊਨਿਸਪਲ ਇੰਪਲਾਈਜ਼ ਸੰਘਰਸ਼ ਮੋਰਚਾ ਪੰਜਾਬ ਯੂਨਿਟ Ludhiana ਦੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਪਿਛਲੇ ਲੰਬੇ ਸਮੇਂ ਤੋਂ ਸਫਾਈ ਸੇਵਕਾਂ ਤੇ ਨਗਰ ਨਿਗਮ ਕਰਮਚਾਰੀਆਂ ਦੇ ਮੁਲਾਜ਼ਮਾਂ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ, ਜਿਸ ਦੀ ਅਸੀਂ ਨਿੰਦਾ ਕਰਦੇ ਹਾਂ। ਠੇਕੇਦਾਰੀ ਪ੍ਰਥਾ ਨੂੰ ਬੰਦ ਕਰਵਾਉਣ ਦੇ ਲਈ ਸਮੁੱਚਾ ਦਲਿਤ ਸਮਾਜ ਚਾਰ ਜੂਨ ਨੂੰ ਵਿਸ਼ਾਲ ਰੋਸ ਧਰਨਾ Ludhiana ਹਲਕਾ ਵੈਸਟ ਉਮੀਦਵਾਰ Sanjeev Arora ਦੇ ਘਰ ਦੇ ਬਾਹਰ ਦੇਵੇਗਾ, ਜਿਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ। Ludhiana Live ਦੇ ਲਈ ਟਿੰਕਾ ਜੱਟ ਦੀ।
ਬੈਠਕ ਕੀਤੀ ਗਈ ਹੈ ਠੇਕੇ ਦੇ ਪ੍ਰਥਾ ਨੂੰ ਬੰਦ ਕਰਨ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ Ludhiana ਸ਼ਹਿਰ ਦੀਆਂ ਅਲੱਗ-ਅਲੱਗ ਯੂਨੀਅਨਾਂ ਨੇ ਸਾਂਝੇ ਤੌਰ 'ਤੇ ਇੱਕ ਸੰਘਰਸ਼ ਮੋਰਚਾ ਬਣਾਇਆ ਵਾ। ਉਹਦੇ ਬੈਨਰ ਥੱਲੇ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਵਾ, ਠੇਕੇਦਾਰਾਂ ਪ੍ਰਥਾ ਨੂੰ ਬੰਦ ਕਰਨ ਸੰਬੰਧੀ, ਡੋਰ ਟੂ ਡੋਰ ਕੂੜੇ ਨੂੰ ਲਿਫਟਿੰਗ ਨੂੰ ਲੈ ਕੇ, ਚਾਹੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਭਵਨ ਹੈ ਚੰਡੀਗੜ੍ਹ ਰੋਡ 'ਤੇ, ਉਹਦੀ ਉਸਾਰੀ ਨੂੰ ਲੈ ਕੇ ਅਤੇ ਅਲੱਗ-ਅਲੱਗ ਜਿਹੜੀਆਂ ਮੰਗਾਂ ਸਾਡੀਆਂ ਅੱਠ ਮੰਗਾਂ ਵੈ, ਲੰਬੜਦਾਰਾਂ ਨੂੰ ਪੱਕਾ ਕਰਾਉਣ ਸੰਬੰਧੀ, ਜਿਹੜਾ ਓਵਰਏਜ ਸਾਡੇ ਮੁਲਾਜ਼ਮ ਹੈ ਉਹਨਾਂ ਨੂੰ ਜਲਦ ਜਿਹੜੇ ਨਿਯੁਕਤੀ ਪੱਤਰ ਦੇਣ ਸੰਬੰਧੀ, ਇੱਦਾਂ ਦੀਆਂ ਸਾਡੀਆਂ ਮੁਲਾਜ਼ਮਾਂ ਦੇ ਹੱਕ 'ਚ ਅੱਠ ਮੰਗਾਂ ਵੈ, ਉਹਨਾਂ ਨੂੰ ਲੈ ਕੇ ਚਰਚਾ ਹੋਈ ਹੈ। ਅਤੇ ਇੱਕ ਸਾਡਾ ਬਣਿਆ ਵਾ ਸਾਰਾ ਯੂਨੀਅਨ ਨੇ ਮਿਲ ਕੇ ਚਾਰ ਤਰੀਕ ਦਾ ਇੱਕ ਵਿਸ਼ਾਲ ਧਰਨਾ ਅਸੀਂ ਰੱਖਿਆ ਵਾ। ਭਾਰਤ ਨਗਰ ਚੌਂਕ ਸਾਰਿਆਂ ਨੇ ਇਕੱਠੇ ਹੋ ਕੇ, ਆਰਤੀ ਚੌਂਕ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਜਿਹੜਾ ਲੁਧਿਆਣੇ ਸ਼ਹਿਰ ਦਾ ਕੈਂਡੀਡੇਟ ਹੈ ਆਪ ਦਾ, ਉਹਦੇ ਘਰ ਦਾ ਘਿਰਾਓ ਕਰਨਾ ਵਾ। ਇਹ ਸਾਰੇ ਅਸੀਂ ਜਿੰਨੇ ਵੀ ਸਾਡੇ ਸਫਾਈ ਸੇਵਕ ਮੁਲਾ ਮੁਲਾਜ਼ਮ ਨੇ, ਮਾਲੀ ਨੇ, ਬੇਲਦਾਰ ਨੇ, ਉਹਨਾਂ ਸਾਰਿਆਂ ਨੂੰ ਹੀ ਅਸੀਂ ਬੇਨਤੀ ਕਰਦੇ ਹਾਂ, ਚਾਰ ਤਰੀਕ ਵੱਡੀ ਗਿਣਤੀ ਦੇ ਵਿੱਚ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਉਹਦੇ ਕੈਂਡੀਡੇਟ ਆਪ ਕੈਂਡੀਡੇਟ ਦੇ ਘਰ ਦਾ ਘਿਰਾਓ ਕਰਨਾ ਵਾ। ਮੇਰੀ ਫਿਰ ਸਾਰੇ ਮੁਲਾਜ਼ਮਾਂ ਨੂੰ ਬੇਨਤੀ ਹੈ, ਵੱਡੀ ਗਿਣਤੀ ਦੇ ਵਿੱਚ ਉਸ ਧਰਨੇ ਦੇ ਵਿੱਚ ਪਹੁੰਚੋ ਅਤੇ ਆਪਾਂ ਮੁਲਾਜ਼ਮਾਂ ਦੇ ਹੱਕ ਉਹਨਾਂ ਨੂੰ ਦਵਾਈਏ।
ਅੱਜ ਦੀ ਜਿਹੜੀ ਸਾਡੀ ਮੀਟਿੰਗ ਮਿਊਨਸੀਪਲ ਇੰਪਲਾਈ ਸੰਘਰਸ਼ ਮੋਰਚੇ ਵੱਲੋਂ ਕੀਤੀ ਗਈ ਆ, ਅੱਜ ਸਾਰੀਆਂ ਹੀ ਜਥੇਬੰਦੀਆਂ ਨੇ ਮਿਲ ਕੇ ਅਸੀਂ ਇੱਕ ਫੈਸਲਾ ਲਿੱਤਾ ਵਾ। ਜੋ ਕਾਰਪੋਰੇਸ਼ਨ ਦੇ ਵਿੱਚ ਸਾਡੇ ਮੁਲਾਜ਼ਮਾਂ ਦੇ ਨਾਲ ਛੱਬੀ ਤਰੀਕ ਨੂੰ ਧੱਕਾ ਹੋਇਆ ਤੇ ਪਲੱਸ ਜਿਹੜਾ ਸਰਕਾਰ ਵੱਲੋਂ ਸਾਡੇ ਤੇ ਠੇਕੇਦਾਰੀ ਸਿਸਟਮ ਥੋਪਿਆ ਜਾ ਰਿਹਾ, ਇਹਨੂੰ ਰੋਕਣ ਲਈ, ਭਗਵੰਤ ਮਾਨ ਜੀ ਤੱਕ ਗੱਲ ਪਹੁੰਚਾਉਣ ਲਈ ਅਸੀਂ ਵੈਸਟ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਆ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ, ਉਹਨਾਂ ਦੇ ਘਰ ਦਾ ਘਿਰਾਵ ਕਰਾਂਗੇ ਤਾਂ ਜੋ ਪੰਜਾਬ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ। ਜੋ ਗੁੰਡਾਗਰਦੀ ਸਾਡੇ ਮੁਲਾਜ਼ਮਾਂ ਨਾਲ ਹੋ ਰਹੀ ਆ, ਇਹਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਤੇ ਮੈਂ ਸਾਰੇ ਮੁਲਾਜ਼ਮ ਸਾਥੀਆਂ ਨੂੰ ਵੀ ਬੇਨਤੀ ਕਰਦਾ ਵਾਂ, ਧਾਰਮਿਕ ਅਤੇ ਰਾਜਨੀਤਿਕ ਜਿਹੜੇ ਵੀ ਸੰਗਠਨ ਸਮਝਦੇ ਆ ਕਿ ਸਾਡੀਆਂ ਜਾਇਜ਼ ਜਾਇਜ਼ ਮੰਗਾਂ ਵਾ, ਧਰਨਾ ਲਾਣਾ ਜਾਂ ਪ੍ਰਦਰਸ਼ਨ ਕਰਨਾ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਸਾਡੀ ਮਜਬੂਰੀ ਹੈ, ਸਾਡੇ ਨਾਲ ਇੱਥੇ ਧੱਕਾ ਹੋ ਰਿਹਾ ਵਾ। ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਵੱਧ ਚੜ੍ਹ ਕੇ ਇਸ ਧਰਨੇ ਦਾ ਸਹਿਯੋਗ ਕਰੋ, ਵੱਧ ਚੜ੍ਹ ਕੇ ਸਫਾਈ ਕਰਮਚਾਰੀ, ਸੀਵਰਮੈਨ ਇਸ ਧਰਨੇ 'ਚ ਆਉਣ ਤਾਂ ਜੋ ਆਪਾਂ ਆਹ ਲੜਾਈ ਨੂੰ ਅੱਗੇ ਵਧਾ ਸਕੀਏ। ਸੋ ਇੰਨਾ ਹੀ ਕਹਿੰਦਾ, ਧੰਨਵਾਦ ਜੀ।
ਪੰਜਾਬ ਤੋਂ ਆਉਗੀ ਲੋਕ।